ਕਿਸਾਨਾਂ ਵੱਲੋਂ 8 ਦਸੰਬਰ ਨੂੰ ਐਲਾਨ ਕੀਤੇ ਭਾਰਤ ਬੰਦ ਦੇ ਸੱਦੇ ਨੂੰ ਹਰ ਵਰਗ ਦਾ ਵਿਅਕਤੀ ਕਿਸਾਨਾਂ ਨਾਲ ਖੜ੍ਹਾ ਹੈ ਤੇ ਸਮੂਹ ਮੈਂਬਰ ਪ੍ਰੈਸ ਕਲੱਬ ਸਮਾਣਾ ਕਿਸਾਨਾਂ ਨੂੰ ਸਮਰਥਨ ਕਰਦਾ ਹੈ।
ਸੋ ਇਸ ਕਰਕੇ ਇਹ ਵਿਚਾਰਨ ਵਾਲੀ ਗੱਲ ਹੈ। ਸਾਡੀ ਕੌਮ ਯੋਧਿਆਂ ਦੀ ਕੌਮ ਹੈ, ਜਿੰਨਾ ਮਰਜ਼ੀ ਉਹ ਸਾਨੂੰ ਤੰਗ ਕਰ ਲਵੇ। ਹੁਣ 8-10 ਦਿਨ ਹੋ ਗਏ ਨੇ, ਤਾਂ ਕਿੱਥੋਂ ਖਾਊਗਾ?
ਇਸ ਮੌਕੇ ਪ੍ਰੈਸ ਕਲੱਬ ਸਮਾਣਾ ਦੇ ਪ੍ਰਧਾਨ ਪਵਨ ਸ਼ਾਸਤਰੀ ਨੇ ਕਿਹਾ ਕਿ ਮੋਦੀ ਵੱਲੋਂ ਬਣਾਏ ਗਏ ਖੇਤੀ ਦੇ ਕਾਲੇ ਕਾਨੂੰਨ ਪਿੱਛੇ ਕੋਈ ਸਾਜ਼ਿਸ਼ ਹੈ।
ਸੋ ਇਸ ਕਰਕੇ ਇਹ ਵਿਚਾਰਨ ਵਾਲੀ ਗੱਲ ਹੈ। ਸਾਡੀ ਕੌਮ ਯੋਧਿਆਂ ਦੀ ਕੌਮ ਹੈ, ਜਿੰਨਾ ਮਰਜ਼ੀ ਉਹ ਸਾਨੂੰ ਤੰਗ ਕਰ ਲਵੇ।
ਮੋਦੀ ਵੱਲੋਂ ਕਿਸਾਨਾਂ ਨਾਲ ਵਿਚਾਰ ਵਟਾਂਦਰਾ ਕੀਤੇ ਬਿਨਾਂ ਇਹ ਕਾਨੂੰਨ ਨੂੰ ਲਾਗੂ ਕਰ ਦਿੱਤਾ ਗਿਆ।
ਹੁਣ 8-10 ਦਿਨ ਹੋ ਗਏ ਨੇ। ਜਿੱਥੇ ਵੀ ਖਾਲਸਾ ਅੜਿਆ ਲੜਿਆ, ਉੱਥੇ ਜਿੱਤ ਪ੍ਰਾਪਤ ਕੀਤੀ ਹੈ ਔਰ ਸਾਡੀ ਕੌਮ ਵੀ ਜਿੱਤ ਪ੍ਰਾਪਤ ਕਰਕੇ ਆਏਗੀ।
ਅਸੀਂ ਮੋਦੀ ਸਰਕਾਰ ਤੋਂ ਅਪੀਲ ਕਰਦੇ ਹਾਂ ਕਿ ਇਹ ਕਾਲਾ ਕਾਨੂੰਨ ਰੱਦ ਕਰੇ।
ਸਭ ਤੋਂ ਵੱਡਾ ਗਲਤ ਕੰਮ ਤਾਂ ਇਹ ਹੈ ਕਿ ਕਿਸਾਨ ਜਥੇਬੰਦੀਆਂ ਨੂੰ ਪੁੱਛੇ ਬਿਨਾਂ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕੀਤੇ ਬਿਨਾਂ, ਬਿੱਲਾਂ ਦੇ ਨਫੇ ਔਰ ਨੁਕਸਾਨ ਤੇ ਡਿਸਕਸ ਕੀਤੇ ਬਿਨਾਂ ਇੱਕੋ ਦਮ ਆਰਡੀਨੈਂਸ ਰਾਹੀਂ ਲਾਗੂ ਕਰ ਦੇਣਾ, ਇਹ ਇੱਕ ਬਹੁਤ ਉਹਨਾਂ ਨੇ ਗਲਤ ਕੰਮ ਕੀਤਾ।
ਜਿਹਦੇ 'ਚ ਆਪਾਂ ਕਈ ਵਾਰ ਕਹਿ ਦਿੰਦੇ ਆ ਕਿ ਕੁਝ ਇਹ 'ਚ ਤਾਂ ਐਵੇਂ ਵੀ ਨੇ, ਝੂਠ ਵੀ ਨੇ, ਆਪਣੇ ਕੋਲ ਵੀ ਪਾਉਂਦੇ ਆ। ਉਹ ਜੇ ਆਪਾਂ ਸਾਰੀਆਂ ਵੀ ਮੰਨ ਲਈਏ, 20% ਝੂਠ ਹੋਣਗੇ, 80% ਤਾਂ ਸੱਚ ਨੇ। ਔਰ ਇਸ ਤੋਂ ਇਲਾਵਾ ਜੇ ਗੱਲ ਕਰੀਏ, ਮੈਂ ਉੱਧਰ ਖੜਿਆ ਸੀ ਕਿਤੇ, ਇੱਕ ਸਾਥੀ ਵੀਰ ਮੇਰੇ ਬੁਲਾਰੇ ਨੇ ਗੱਲ ਕੀਤੀ ਸੀਗੀ, 60 ਲੱਖ ਹਜ਼ਾਰ ਕਰਜ਼ਾ ਜਿਹੜਾ ਅੰਬਾਨੀ ਤੇ ਅਡਾਨੀ ਦਾ ਜਿਹੜੇ ਇਹਨਾਂ ਚੋਂ ਮਾਫ ਕੀਤਾ,
ਇਹਦੇ ਪਿੱਛੇ ਕੋਈ ਸਾਜ਼ਿਸ਼ ਨਜ਼ਰ ਆਉਂਦੀ ਹੈ, ਕਿਉਂਕਿ ਇਹ ਇੱਕ ਐਜੀਟੇਸ਼ਨ ਪੰਜਾਬ ਤੋਂ ਸ਼ੁਰੂ ਹੋਇਆ ਸੀ।
60 ਲੱਖ ਹਜ਼ਾਰ।
ਪੰਜਾਬ ਦੇ ਵਿੱਚ ਜ਼ਿਆਦਾ
ਔਰ ਉਹਨੂੰ ਤੁਸੀਂ ਹਿਸਾਬ ਲਾ ਕੇ ਦੇਖੋ ਕਿ ਆਪਾਂ ਨੂੰ ਜੇ ਦੇਸ਼ ਇੰਨਾ ਕੁਛ ਅੰਨਦਾਤਾ ਸੜਕਾਂ ਤੇ ਬੈਠਾ ਹੈ, ਇਸ ਗਰਮੀ ਸਰਦੀ ਦੇ ਵਿੱਚ ਉਹ ਮਿਹਨਤ ਕਰਕੇ ਸੱਪਾਂ ਦੇ ਸਿਵਿਆਂ ਤੇ ਪੈਰ ਧਰ ਧਰ ਕੇ ਵੱਟਾਂ ਤੇ ਜਦੋਂ ਚੱਲਦਾ, ਇਹਨੂੰ ਪਤਾ ਹੁੰਦਾ ਉਹਦੇ ਵੱਟ ਦੇ ਜਿੱਥੇ ਉਹਨੇ ਪੈਰ ਧਰਨਾ ਉੱਥੇ ਹੈ ਕੀ।
ਪੈਡੀ ਔਰ ਕਣਕ ਦੀ ਜਿਹੜੀ ਖੇਤੀ ਹੁੰਦੀ ਹੈ, ਐਮਐਸਪੀ ਦਾ ਜਿਹੜਾ ਅਸਰ ਹੈ ਜ਼ਿਆਦਾ ਇਹਨਾਂ ਫਸਲਾਂ 'ਤੇ ਹੁੰਦਾ। ਦੂਜੇ ਸੂਬਿਆਂ ਦੇ ਵਿੱਚ ਜਿਹੜੀ ਜੀਰੀ ਹੈ ਜਾਂ ਕਣਕ ਹੈ, ਉਹਦੀ ਖੇਤੀ ਘੱਟ ਹੁੰਦੀ ਹੈ, ਉਹਨਾਂ 'ਤੇ ਐਮਐਸਪੀ ਦਾ ਅਸਰ ਘੱਟ ਹੁੰਦਾ। ਸੋ ਅੱਜ ਇਹ ਪੰਜਾਬ ਦੇ ਵਿੱਚੋਂ ਸ਼ੁਰੂ ਹੋਇਆ ਐਜੀਟੇਸ਼ਨ ਸਾਰੇ ਹਿੰਦੁਸਤਾਨ 'ਚ ਫੈਲ ਚੁੱਕਿਆ ਹੈ, ਹਰ ਸਟੇਟ ਦੇ ਵਿੱਚ ਫੈਲ ਚੁੱਕਿਆ ਹੈ।
ਹਨੇਰੇ 'ਚ, ਰਾਤ ਦੇ ਹਨੇਰੇ 'ਚ ਜਦੋਂ ਲਾਈਟ ਚਲੀ ਗਈ, ਲਾਈਟ ਨੂੰ ਉਹਨੂੰ ਚਲਾ ਕੇ ਆਉਣਾ, ਹਰ ਚੀਜ਼ ਦਾ ਕੰਮ ਉਹ ਸਾਰਾ ਕੰਮ ਕਰਦਾ ਔਰ ਆਪ ਉਹ ਰੁਲਦਾ ਪਿਆ।
ਔਰ ਇਹ ਐਜੀਟੇਸ਼ਨ ਕੇਵਲ ਕਿਸਾਨਾਂ ਤੱਕ ਸੀਮਿਤ ਨਹੀਂ ਰਿਹਾ, ਹਰ ਵਰਗ ਦੇ ਵਿੱਚ ਇਹ ਫੈਲ ਗਿਆ। ਅੱਜ ਦੀ ਤਰੀਕ ਦੇ ਵਿੱਚ ਹਰ ਵਰਗ, ਚਾਹੇ ਉਹ ਵਪਾਰੀ ਹੈ, ਆੜ੍ਹਤੀ ਹੈ, ਇੰਡਸਟਰੀਸਟ ਹੈ, ਮੁਲਾਜ਼ਮ ਹੈ, ਗਰੀਬ ਹੈ, ਮਜ਼ਦੂਰ ਹੈ, ਨਿਮਾਣਾ ਹੈ, ਨਿਤਾਣਾ ਹੈ, ਖੇਤ ਮਜ਼ਦੂਰ ਹੈ, ਉਹ ਸਾਰੇ ਕਿਸਾਨਾਂ ਦੇ ਵਿੱਚ ਉਹਨਾਂ ਦੇ ਹੱਕ 'ਚ ਆ ਗਏ ਨੇ, ਕਿਉਂਕਿ ਇਹ ਮਸਲਾ ਹੁਣ ਕਿਸਾਨਾਂ ਤੱਕ ਸੀਮਿਤ ਨਹੀਂ ਰਿਹਾ।
ਇਹ ਬਹੁਤ ਹੀ ਤਰਾਸਦੀ ਦੀ ਗੱਲ ਆ। ਆਪਾਂ ਨੂੰ ਇਸ ਚੀਜ਼ ਤੋਂ ਸਮਝ ਜਿਹੜੀ ਹੈਗੀ ਆ, ਉਹ ਸਮਝ ਆਪਾਂ ਨੂੰ ਦਿਖਾਉਣੀ ਪੈਣੀ ਹੈ। ਤੇ ਆਪਾਂ ਲਾਮਬੰਦ ਹੈਗੇ ਆ, ਲਾਮਬੰਦ ਹੋਰ ਹੋ ਕੇ ਇਹਨਾਂ ਦੇ ਇਸ ਧਰਨਿਆਂ ਦਾ ਪੁਰਜੋਰ ਅਸੀਂ ਅਧਿਆਪਕ ਦਲ ਵੱਲੋਂ ਵੀ ਆਪਣੇ ਤੌਰ ਤੇ ਵਿਸ਼ੇਸ਼ ਰੂਪ 'ਚ ਵੀ ਅਸੀਂ ਸਮਰਥਨ ਦਿੰਦੇ ਆ ਔਰ ਅਸੀਂ ਤਨੋਂ ਮਨੋਂ ਧਨੋਂ ਹਰ ਤਰ੍ਹਾਂ ਸਹਿਯੋਗ ਵੀ ਦੇ ਰਹੇ ਹਾਂ ਤੇ ਦਿੰਦੇ ਰਹਾਂਗੇ।
ਇਹਨਾਂ ਕਿਸਾਨ ਬਿੱਲਾਂ ਦਾ ਜਿਹੜਾ ਅਸਰ ਹੈ, ਉਹ ਹਰ ਵਰਗ ਤੇ ਅਸਰ ਪਏਗਾ, ਕਿਉਂਕਿ ਸਾਡਾ ਦੇਸ਼ ਜਿਹੜਾ ਹੈ ਉਹ ਕਿਸਾਨੀ ਦੇ ਉੱਤੇ, ਖੇਤੀ ਦੇ ਉੱਤੇ ਨਿਰਭਰ ਹੈ।
ਔਰ ਇੱਕ ਦੋ ਨਾਅਰੇ ਨੇ ਜਿਹੜੇ ਆਪਾਂ ਕਿਸਾਨ ਸੰਘਰਸ਼ ਵਾਸਤੇ ਲਾਉਣੇ ਆ, ਤਾਂ ਕਿ ਜਿਹੜੀ ਆਪਾਂ ਇਸ ਜਿਹੜੀ ਆਪਣੀ ਐਨਰਜੀ ਹੈ ਉਸ ਨੂੰ ਬਰਕਰਾਰ ਰੱਖੀਏ।
ਅਗਰ ਕਿਸਾਨ ਮਜ਼ਬੂਤ ਹੋਏਗਾ ਆਰਥਿਕ ਤੌਰ ਤੇ, ਤਾਂ ਅਸੀਂ ਸਾਰੇ ਵਪਾਰੀ ਵਰਗ ਮਜ਼ਬੂਤ ਹੋਵਾਂਗੇ। ਅੱਜ ਦਾ ਜੋ 8 ਤਰੀਕ ਦਾ ਭਾਰਤ ਬੰਦ ਦਾ ਐਲਾਨ ਹੈ ਔਰ ਹਰ ਸ਼ਹਿਰ ਦੇ ਵਿੱਚ, ਹਰ ਚੌਕ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਧਰਨੇ ਦਿੱਤੇ ਜਾ ਰਹੇ ਨੇ, ਤਾਂ ਅੱਜ ਜੋ ਨਗਰ ਕੌਂਸਲ ਚੌਕ ਦੇ ਵਿੱਚ ਇਹ ਧਰਨਾ ਦਿੱਤਾ ਗਿਆ, ਇਹਦੇ ਵਿੱਚ ਪ੍ਰੈਸ ਕਲੱਬ ਸਮਾਣਾ ਵੀ ਆਪਣੇ ਸਮੂਹ ਮੈਂਬਰ ਦੇ ਨਾਲ ਸ਼ਾਮਲ ਹੋ ਰਿਹਾ ਹੈ ਔਰ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਹੈ ਕਿ ਉਹ ਕਿਸਾਨਾਂ ਦੇ ਜਿਹੜੇ ਕਾਲੇ ਤਿੰਨ ਬਿੱਲ ਨੇ, ਉਹਨਾਂ ਨੂੰ ਰੱਦ ਕਰਕੇ ਫੇਰ ਆਲ ਪਾਰਟੀ ਮੀਟਿੰਗ ਕਰਕੇ ਉਸ ਤੇ ਵਿਚਾਰ ਵਟਾਂਦਰਾ।
ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਔਰ ਜੇ ਆਪਣੇ ਦਿਲ ਦੇ ਅੰਦਰ ਪੀੜ ਹੈਗੀ, ਆਪਾਂ ਤਾਂ ਹੀ ਇੱਥੇ ਬੈਠੇ ਆ ਤੇ ਆਸ ਕਰਦਾ ਕਿ ਆਪਾਂ ਇਹ ਪੀੜ ਬਰਕਰਾਰ ਰੱਖੀਏ ਔਰ ਇਹ ਆਪਾਂ ਜਿੱਤੀ ਹੋਈ ਬਾਜੀ ਹੈ ਜਿਹੜੀ ਹੁਣ ਨੇੜੇ ਲੱਗੀ ਹੋਈ ਹੈ। ਇਹ ਜੇ ਕਹੀਏ ਕੱਲ ਵੀ ਆਪਾਂ ਨੂੰ ਇਹੀ ਇਹਨਾਂ ਨੇ।
ਸਮਾਣਾ News 13 ਤੋਂ ਸੁਨੀਲ ਚਾਵਲਾ, ਅਸ਼ਵਨੀ ਗਰਗ ਤੇ ਚਮਕੌਰ ਮੋਤੀ ਫਾਰਮ ਦੀ ਰਿਪੋਰਟ।